ਪਟਿਆਲਾ ਜੇਲ੍ਹ ਦੇ ਸੁਪਰੀਡੈਂਟ ਰਹੇ, ਅੱਜ ਪਟਿਆਲਾ ਜੇਲ੍ਹ ਦੇ ਵਿੱਚ ਹੀ ਖੁਦ ਕੈਦ ਕੱਟ ਰਹੇ ਹਨ। ਸੋ ਅਪੀਲ ਹੈ ਪੰਜਾਬ ਦੇ ਪੁਲਿਸ ਅਫਸਰਾਂ ਨੂੰ ਵੀ ਲੋਕਾਂ ਨਾਲ ਨਜਾਇਜ਼ ਨਾ ਕਰੋ, ਨਾ ਵਧੀਕੀਆਂ ਕਰੋ, ਨਾ ਨਜਾਇਜ਼ ਇਨਕਾਊਂਟਰ ਕਰੋ। ਤੁਹਾਡੇ ਸੀਨੀਅਰ ਅਫਸਰ, ਚਾਹੇ ਐਸ ਐਸ ਪੀ ਆ, ਡੀ I ਜੀ, ਆਈ ਜੀ ਜਾਂ ਡੀ ਜੀ ਪੀ ਆ ਜਾਂ ਭਗਵੰਤ ਮਾਨ ਸਰਕਾਰ ਆ, ਇਹਨਾਂ ਨੇ ਸਾਰਿਆਂ ਨੇ ਪਾਸਾ ਵੱਟ ਜਾਣਾ, ਰਿਟਾਇਰ ਜਾਂ ਬਦਲੀਆਂ ਹੋ ਜਾਣੀਆਂ ਨੇ, ਸਰਕਾਰਾਂ ਬਦਲ ਜਾਣੀਆਂ ਨੇ, ਭੁਗਤਣੀ ਤਾਂ ਤੁਹਾਨੂੰ ਹੀ ਪੈਣੀ ਆ। ਆਹ ਉੱਨੀ ਸੌ ਤਰਾਨਵੇਂ ਵਾਲੇ ਮਾਮਲੇ ਦੇਖ ਲਓ, ਨਾਲੇ ਗਰੀਬ ਘਰੋਂ ਸੀਗੇ, ਲੋਕਾਂ ਦੇ ਭਾਂਡੇ ਮਾਂਜ ਮਾਂਜ ਕੇ ਵੀ ਲੋਕਾਂ ਨੂੰ ਆਏ ਨਜਾਇਜ਼ ਇਨਕਾਊਂਟਰ ਵਾਲਿਆਂ ਨੂੰ, ਅਫਸਰਾਂ ਨੂੰ ਸਜ਼ਾ ਕਰਾਤੀ। ਉਹਨਾਂ ਦੇ ਸੀਨੀਅਰ ਅਫਸਰ ਕੋਈ ਬੋਲਿਆ, ਕੋਈ ਆਇਆ? ਸਭ ਆਰਡਰ ਦੇ ਕੇ ਚਲੇ ਗਏ। ਤੁਸੀਂ ਉਹਨਾਂ ਕੰਨੀ ਨਿਗਾਹ ਮਾਰ ਕੇ ਜ਼ਰੂਰ ਲੋਕਾਂ ਨਾਲ ਇਨਸਾਫ ਕਰੋ। ਚੈਨਲ ਨਾਲ ਜੁੜੋ ਤੇ ਜੋੜੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਪੰਜਾਬ ਪੁਲਿਸ ਦੇ ਸਾਰੇ ਅਫਸਰਾਂ ਤੱਕ ਇਹ ਵੀਡੀਓ ਪਹੁੰਚ ਸਕੇ।
ਅੱਜ ਮੈਂ ਦੇਖਿਆ ਜਦੋਂ ਸਜ਼ਾ ਆਈ, ਮਗਰ ਕੁੱਤਾ ਨਹੀਂ ਉਹਨਾਂ ਦੇ ਆਇਆ ਕੋਈ ਵੀ ਮਗਰ ਉਹਨਾਂ ਦੇ ਕੋਈ ਹੋਏਗਾ। ਉਦੋਂ ਜਿਹੜੇ ਹੱਥਾਪੀ ਦੇਣ ਵਾਲੇ ਸੀ ਨਾ, ਚੱਕਦੇ ਕਰਦੇ ਮਾਰਦੇ, ਉਹ ਕੋਈ ਨਹੀਂ ਮਗਰ ਆਇਆ। ਅੱਜ ਤੁਹਾਨੂੰ ਇਨਸਾਫ ਦਿੱਤਿਆ ਨਾ ਤੁਹਾਨੂੰ ਕੋਈ ਜੇ ਵੱਧ ਮਿਲਣਾ ਤੇ ਨਾ ਘੱਟ ਮਿਲਣਾ, ਜਿਹੜੀ ਤਨਖਾਹ ਤੁਹਾਡੀ ਹੈਗੀ ਤੁਹਾਨੂੰ। ਤਰਾਨਵੇਂ ਵਾਲੇ ਰਿਜ਼ਲਟ ਦਾ ਤੁਸੀਂ ਨਤੀਜਾ ਦੇਖ ਲਓ ਕਿ ਹੁਣ ਤੁਸੀਂ ਹਿਸਾਬ ਲਾ ਲਓ ਵੀ ਉਮਰ ਕੈਦ ਹੋਈ ਜੇ ਉਹਨਾਂ ਦੀ ਘੱਟ ਤੋਂ ਘੱਟ ਦੇ ਤੇ ਸੱਤਰ ਸਾਲ ਤੇ ਉਮਰ ਹੋਏਗੀ, ਚ ਆਪਾਂ ਲੈ ਲਈਏ, ਚਲੋ ਪੈਂਹਠ ਵੀ ਲੈ ਲਈਏ, ਤੇ ਉਮਰ ਸਾਲ ਕੱਟਣਗੇ ਤੇ ਮਤਲਬ ਜੇਲ੍ਹ 'ਚ ਹੀ ਵਾਪਸ ਹੱਡੀਆਂ ਹੀ ਆਉਣੀਆਂ ਮੁੜ ਕੇ।